ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Kaur Randhawa 2270 boutique, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ ਜੀ ਮੇਰੀ ਵੀਡੀਓ ਵੇਖਣ ਲਈ। ਚਲੋ ਜੀ, ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਬਾਂਹ ਦੀ ਜਿਹੜੀ ਕਟਿੰਗ ਹੁੰਦੀ ਮੋਢੇ ਦੀ, ਉਹ ਕਿਹੜੇ ਹਿਸਾਬ ਨਾਲ, ਕਿਉਂਕਿ ਕਈਆਂ ਦਾ ਇੱਥੋਂ ਵੱਧ ਜਾਂਦਾ ਜਦੋਂ ਆਪਾਂ ਜਿਹੜਾ ਮੋਢਾ ਵਾ ਉਹ ਅਟੈਚ ਕਰਨ ਲੱਗਦੇ ਸ਼ਰਟ ਦੇ ਨਾਲ, ਕਈਆਂ ਦਾ ਘੱਟ ਜਾਂਦਾ। ਜੇ ਤੁਸੀਂ ਇਸ ਫਾਰਮੂਲੇ ਦੇ ਨਾਲ ਜਿਹੜੀ ਬਾਂਹ ਦੀ ਕਟਿੰਗ ਕਰੋਗੇ, ਕੁਛ ਵੀ ਤੁਹਾਨੂੰ ਪ੍ਰੋਬਲਮ ਜਿਹੜੀ ਆ ਉਹ ਨਹੀਂ ਆਉਂਦੀ। ਇਸ ਸ਼ਰਟ ਦੀ ਮੈਂ ਵੀਡੀਓ ਅੱਗੇ ਪਾਈ ਹੋਈ ਹੈ ਚੈਨਲ ਦੇ ਉੱਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਉਸ ਚੈਨਲ ਤੇ ਜੇ ਤੁਸੀਂ ਨਹੀਂ ਵੇਖੀ ਤੇ ਫਿਰ ਮੇਰੇ ਚੈਨਲ ਤੇ ਜਾ ਕੇ ਉਹ ਵੀਡੀਓ ਵੇਖੋ, ਹੈਵੀ ਨਾਪ ਦੀ ਵੀਡੀਓ ਵਾ। ਤੇ ਆਪਾਂ ਉਸੇ ਸ਼ਰਟ ਦੀ ਜਿਹੜੀ ਬਾਜੂ ਦੀ ਕਟਿੰਗ ਕਰਨ ਲੱਗੇ ਆ। ਆਪਾਂ ਤੁਹਾਨੂੰ ਦੱਸਾਂਗੇ ਆਪਾਂ ਇਹ ਕਿਸ ਤਰੀਕੇ ਦੇ ਨਾਲ ਇਹਦੀ ਜਿਹੜਾ ਉਹ ਨਾਪ ਲੈਂਦੇ ਆ, ਕਿਸ ਤਰੀਕੇ ਨਾਲ ਆਪਾਂ ਬਾਂਹ ਦਾ ਜਿਹੜਾ ਮੋਢਾ ਵਾ ਉਹ ਕੱਟਦੇ ਆ। ਲਓ ਜੀ, ਜਿਸ ਤਰ੍ਹਾਂ ਹੁਣ ਮੈਂ ਉਸ ਮਤਲਬ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਆ ਜਿਹੜੀ ਸ਼ਰਟ ਵਾ ਇਹਦੀ 26 ਇੰਚ ਜਿਹੜੀ ਆ ਉਹ ਛਾਤੀ ਆ, ਤੇ ਜੇ ਇਹਨੂੰ ਆਪਾਂ ਮਤਲਬ ਚੌਰਾ ਜਿਵੇਂ ਜਿੱਦਾਂ ਆਪਾਂ ਚੌਥੇ ਹਿੱਸੇ ਦੇ ਹਿਸਾਬ ਨਾਲ ਕਰਦੇ ਆ, ਫਿਰ ਇਹ ਆ 52। ਆਪਾਂ ਲਿਆ ਹੋਇਆ ਸ਼ਰਟ ਦਾ ਨਾਪ, ਉਹਦੇ ਹਿਸਾਬ ਨਾਲ ਅੱਧ ਵਾ, ਅੱਧ ਦੀ ਇਹਦੀ ਜਿਹੜੀ ਹੈਗੀ ਆ ਛਾਤੀ ਉਹ 26 ਇੰਚ ਆ, ਕਮਰ ਜਿਹੜੀ ਆ ਉਹ ਆ 23 ਇੰਚ ਤੇ ਹਿੱਪ ਵਾ 27 ਇੰਚ। ਇਸ ਨਾਪ ਦੀ ਜਿਹੜੀ ਆ ਇਹ ਸ਼ਰਟ ਦੀ ਕਟਿੰਗ ਕੀਤੀ ਹੋਈ ਆ, ਮੇਰੇ ਚੈਨਲ ਦੇ ਉੱਤੇ ਵੀਡੀਓ ਪਈ ਹੋਈ ਹੈ। ਜੇ ਤੁਹਾਨੂੰ ਹੈਵੀ ਨਾਪ ਦੀ ਵੀਡੀਓ ਪਰਫੈਕਟ ਫਿਟਿੰਗ ਵਾਲੀ ਚਾਹੀਦੀ ਹੈ ਤੇ ਤੁਸੀਂ ਉਹ ਵੇਖ ਸਕਦੇ ਜੀ। ਉਸੇ ਆਪਾਂ ਇਸੇ ਸ਼ਰਟ ਦੀ ਅੱਜ ਬਾਜੂ ਦੀ ਕਟਿੰਗ ਕਰਨ ਲੱਗੇ ਆ, ਬਾਂਹ ਦੀ ਕਟਿੰਗ ਕਰਨ ਲੱਗੇ ਆ। ਵੇਖੋ, ਆਪਣਾ ਇੱਥੇ ਤੱਕ ਹੁੰਦਾ ਪਿਆ 23, 13 ਇੰਚ, ਸੌਰੀ, ਤੇ 13 ਨੂੰ ਡਬਲ ਕਰੀਏ ਤੇ 26 ਹੋ ਜਾਂਦਾ ਹਨਾ। ਇਹ ਆਪਣੀ ਆ ਛਾਤੀ ਦਾ ਨਿਸ਼ਾਨ। ਇੱਥੋਂ ਆਪਾਂ ਕੀ ਕਰਨਾ ਆ, 2 ਇੰਚ ਆਪਾਂ ਅਗਾੜੀ ਜਿਹੜਾ ਵਾ ਉਹ ਆਪਣੇ ਕੋਲ ਆ ਮਾਰਜਨ, ਠੀਕ ਆ, 2 ਇੰਚ ਆਪਣੇ ਕੋਲ ਆ ਮਾਰਜਨ ਆ। ਤੇ ਇੱਥੋਂ ਪਹਿ ਜੇ ਇੱਕ ਇਹ ਵੀ ਮੈਥਡ ਹੈਗਾ ਕਿ ਤੁਸੀਂ ਇਸ ਤਰੀਕੇ ਦੇ ਨਾਲ ਜਿੱਥੋਂ ਤੱਕ ਆਪਣਾ ਮਾਰਜਨ ਆ, 2 ਇੰਚ ਦਾ ਮਾਰਜਨ ਜ਼ਰੂਰ ਹੋਣਾ ਚਾਹੀਦਾ। ਜੇ ਇਸ ਤੋਂ ਘੱਟ ਵਾ ਜਾਂ ਵੱਧ ਵਾ, ਉਹਦੇ ਤੇ ਤੁਹਾਡਾ ਨਾਪ ਬਿਲਕੁਲ ਸਹੀ ਨਹੀਂ ਆਉਣਾ। ਜੇ ਇਸ ਤਰੀਕੇ ਨਾਲ 2 ਇੰਚ ਦਾ ਵਾ, ਫਿਰ ਤੁਸੀਂ ਇਸ ਤਰ੍ਹਾਂ ਨਾਪ ਕਰ ਸਕਦੇ ਜੇ। ਵੇਖੋ, ਇਹ ਹੁੰਦਾ ਪਿਆ 11 ਇੰਚ। 11 ਦੇ ਵਿੱਚ ਅੱਧਾ ਇੰਚ ਆਪਣਾ ਕੀ ਹੋਊਗਾ, ਇਹਦੇ ਵਿੱਚ ਆ ਜਾਊਗਾ, ਸਿਲਾਈ ਦੇ ਵਿੱਚ ਆ ਜਾਊਗਾ, ਠੀਕ ਆ। ਤੇ 10.5 ਜਿਹੜਾ ਆਪਣਾ ਇਹ ਮੋਢਾ ਤਿਆਰ ਰਹਿ ਜਾਊਗਾ। ਫਿਰ ਦੁਬਾਰਾ ਦੱਸਦਾਂ, ਜੇ 2 ਇੰਚ ਦਾ ਮਾਰਜਨ ਰੱਖ ਕੇ ਉਹਨੂੰ ਵਿੱਚ ਆਪਾਂ ਐਡ ਕਰਨਾ 2 ਇੰਚ ਨੂੰ, ਉੱਥੇ ਆਪਾਂ ਇਦਾਂ ਇੰਚੀ ਟੇਪ ਰੱਖ ਲੈਣਾ ਤੇ ਜਿੱਥੋਂ ਤੱਕ ਆਪਾਂ ਮੋਢੇ ਦੀ ਕਟਿੰਗ ਕੀਤੀ ਆ ਉੱਥੋਂ ਤੱਕ ਵੇਖ ਲੈਣਾ ਕਿੰਨਾ ਆਉਂਦਾ ਪਿਆ। ਤੇ ਉਹ ਆਉਂਦਾ ਪਿਆ 11, 11 ਦੇ ਵਿੱਚ ਅੱਧਾ ਇੰਚ ਆਪਣਾ ਇੱਥੋਂ ਆ ਜਾਊਗਾ ਸਿਲਾਈ ਦੇ ਵਿੱਚ ਮੋਢਾ, ਤੇ ਇਹ ਆਪਣਾ ਰਹਿ ਜਾਊਗਾ 10.5 ਇੰਚ। ਜੇ ਤੁਹਾਨੂੰ ਇਦਾਂ ਨਹੀਂ ਸਮਝ ਲੱਗਦੀ, ਫਿਰ ਤੁਸੀਂ ਇਸ ਤਰੀਕੇ ਨਾਲ ਕਰ ਲਓ। ਆਹ ਵੇਖੋ, ਇਸ ਤਰ੍ਹਾਂ ਤੁਸੀਂ ਨਾਪ ਲੈ ਲਓ, ਮਤਲਬ ਇੱਥੋਂ ਜਿੱਥੇ ਤੁਹਾਡਾ ਆਹ ਨਿਸ਼ਾਨ ਲੱਗਿਆ ਛਾਤੀ ਦਾ, ਅੱਧਾ ਇੰਚ ਛੱਡ ਕੇ, ਯਾਨੀ ਕਿ ਜਿਵੇਂ ਆ ਵੇਖੋਗੇ ਇੰਚੀ ਟੇਪ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਪੂਰਾ ਇਸ ਤਰ੍ਹਾਂ ਨਹੀਂ, ਇੱਦਾਂ ਨਹੀਂ ਨਾਪ ਲੈਣਾ ਤੁਸੀਂ, ਇੱਦਾਂ ਅੱਧਾ ਅੱਧਾ ਇੰਚ, ਕਿਉਂਕਿ ਆਪਣਾ ਉਹ ਸਿਲਾਈ ਦੇ ਵਿੱਚ ਆਉਣਾ ਹੁੰਦਾ ਇਸ ਤਰ੍ਹਾਂ। ਤੇ ਆ ਵੇਖੋ, ਇਹ ਪੂਰਾ 10.5, ਇਹ 11 ਇੰਚ ਹੁੰਦਾ ਪਿਆ। ਇੱਦਾਂ ਵੀ 11 ਇੰਚ ਹੁੰਦਾ ਪਿਆ, ਇੱਦਾਂ ਵੀ 11 ਇੰਚ ਇਹ ਹੁੰਦਾ ਪਿਆ। ਜੇ ਤੁਹਾਡੇ ਕੋਲ 2 ਇੰਚ ਦਾ ਮਾਰਜਨ ਨਹੀਂ ਹੈਗਾ, 1.5 ਦਾ ਵਾ ਜਾਂ 2.5 ਦਾ, ਤੁਸੀਂ ਵੱਧ ਰੱਖਦੇ ਜੇ, ਫਿਰ ਤੁਸੀਂ ਇਸ ਤਰੀਕੇ ਨਾਲ ਨਾਪ ਕਰ ਲਓ ਇਹਨੂੰ। ਇੱਥੋਂ ਅੱਧਾ ਇੰਚ ਰੱਖੋ, ਇਸ ਤਰੀਕੇ ਦੇ ਨਾਲ ਇਹਨੂੰ ਇਸ ਤਰ੍ਹਾਂ 11 ਇੰਚ ਆ ਵੇਖੋ ਇੱਥੇ ਆ ਗਿਆ। ਤੇ 11 ਇੰਚ ਤੋਂ ਆਪਾਂ ਫਿਰ ਉਹੀ ਗੱਲ ਅੱਧਾ ਇੰਚ ਮਾਈਨਸ ਕਰਾਂਗੇ, ਇਹਦੇ ਵਿੱਚ ਜਿਹੜਾ ਆਉਣਾ ਆਪਣਾ ਇਹ ਰਹਿ ਜਾਊਗਾ 10.5। ਤੇ ਜਦੋਂ ਆਪਾਂ ਬਾਂਹ ਕੱਟਾਂਗੇ, ਬਾਂਹ ਨੂੰ ਆਪਾਂ 10.5 ਤੇ ਨਹੀਂ ਕੱਟਣਾ, ਆ ਵੇਖੋ, ਉਹਨੂੰ ਆਪਾਂ ਕੱਟਾਂਗੇ 10 ਇੰਚ ਤੇ। ਜਿਹੜਾ ਆਪਾਂ ਨਿਸ਼ਾਨ ਲਾਵਾਂਗੇ ਉਹ ਆਪਾਂ ਲਾਵਾਂਗੇ 10 ਇੰਚ ਤੇ। ਆ ਮੇਰੇ ਕੋਲ ਬਾਜੂ ਮੈਂ ਕੱਟੀ ਹੋਈ ਆ ਤੇ ਇਹਦੀ ਮੋਹਰੀ, ਚਲੋ ਜਿਨ੍ਹਾਂ ਨੂੰ ਤੁਹਾਨੂੰ ਪਤਾ ਉਹਨਾਂ ਨੂੰ ਪਤਾ ਹੀ ਹੈ ਕਿ ਹਨਾ ਆਪਾਂ ਇੱਧਰਲੇ ਬੰਨੇ ਮੋਹਰੀ ਰੱਖਦੇ ਹਾਂ, ਬੁੱਕ ਰੱਖਦੇ ਹਾਂ, ਉਹ ਆਪਣੇ ਕੋਲ 6 ਇੰਚ, ਆਪਾਂ ਉੱਥੇ ਨਿਸ਼ਾਨ ਲਾ ਲੈਂਦੇ ਹਾਂ। 6 ਦੇ ਵਿੱਚ ਆਪਾਂ 2 ਇੰਚ ਪਲੱਸ ਕਰਾਂਗੇ 8 ਇੰਚ ਤੇ। ਆਹ ਵੇਖੋ, ਇੱਧਰ ਆਪਾਂ ਮੋਹਰੀ ਰੱਖਣੀ ਆ, ਆਪਾਂ 8 ਇੰਚ ਤੇ ਨਿਸ਼ਾਨ ਲਾ ਲਿਆ। ਇਹ ਵੈਸੇ ਆਪਾਂ 1.5 ਇੰਚ ਰੱਖੀਦਾ, ਇਹ ਨਾ ਮਤਲਬ ਹੈਵੀ ਨਾਪ ਹੋਣ ਕਰਕੇ ਬਾਂਹ ਦੇ ਵਿੱਚ ਜੋੜ ਪਊਗਾ, ਜੁਆਇੰਟ ਪਊਗਾ, ਉਹ ਅੱਧਾ ਅੱਧਾ ਇੰਚ ਇੱਥੋਂ ਵਿੱਚ ਆ ਜਾਊਗਾ, ਤਾਂ ਕਰਕੇ ਮੈਂ 2 ਇੰਚ ਵੱਧ ਰੱਖ ਲਿਆ ਤੇ 1.5 ਇੰਚ ਰਹਿ ਜਾਊਗਾ ਤਿਆਰ। ਹੁਣ ਆਪਾਂ ਇੱਥੋਂ ਕਰਦੇ ਹਾਂ ਮੋਢੇ ਵਾਲਾ, ਠੀਕ ਆ। ਮੋਢੇ ਤੇ ਆਪਾਂ ਕਿੱਦਾਂ 10.5 ਸੀ ਆਪਣੇ ਕੋਲ ਮਤਲਬ ਤਿਆਰ ਮੋਢਾ, ਉਹਦੇ ਵਿੱਚੋਂ ਆਪਾਂ ਅੱਧਾ ਇੰਚ ਮਾਈਨਸ ਕਰਾਂਗੇ। ਕੋਈ ਵੀ ਨਾਪ ਹੋਵੇ, ਕੋਈ ਵੀ ਛਾਤੀ ਦਾ ਨਾਪ, ਕੋਈ ਵੀ ਮੋਢੇ ਦਾ ਨਾਪ ਤੁਹਾਡੇ ਕੋਲ, ਤੁਸੀਂ ਬਸ ਉਹੀ ਮੋਢੇ ਦੀ ਕੱਟ ਵਾਲਾ ਮਿਣ ਲੈਣਾ, ਉਹਦੇ ਵਿੱਚੋਂ ਤੁਸੀਂ 1 ਇੰਚ ਯਾਨੀ ਕਿ ਅੱਧਾ ਇੰਚ ਤੇ ਮੋਢੇ 'ਚ ਆ ਜਾਊਗਾ, ਅੱਧਾ ਇੰਚ ਇੱਥੇ ਕਟਿੰਗ ਕਰਨ ਲੱਗਿਆ। ਜੇ ਤੁਸੀਂ ਸੌਖੇ ਤਰੀਕੇ ਨਾਲ ਫਿਰ ਤੁਸੀਂ 1 ਇੰਚ, ਜੇ ਤੁਸੀਂ ਮੇਰੀ ਗੱਲ ਨੂੰ ਸਮਝਦੇ ਜੇ ਫਿਰ ਅੱਧਾ ਇੰਚ ਆਪਾਂ ਇੱਥੋਂ ਜਿੰਨਾ ਆਪਣਾ ਮੋਢਾ ਤਿਆਰ ਰਹਿਣਾ ਉਹਦੇ ਵਿੱਚੋਂ ਆਪਾਂ ਅੱਧਾ ਇੰਚ ਕੱਟ ਕਰਨਾ। 10.5 ਇੰਚ ਤੇ ਆਪਾਂ ਜਿਹੜਾ ਇਹ ਮੋਢਾ ਵਾ ਤਿਆਰ ਆ, 10 ਇੰਚ ਤੇ ਆਪਾਂ ਮੋਢਾ ਜਿਹੜਾ ਇਹ ਕੱਟਾਂਗੇ। ਇੱਥੇ ਆਪਾਂ 10 ਇੰਚ ਤੇ ਨਿਸ਼ਾਨ ਲਾ ਲਿਆ, ਆ ਵੇਖੋ, ਯਾਨੀ ਕਿ 10.5 ਆਪਣੇ ਕੋਲ ਉੱਥੇ ਮੋਢਾ ਤਿਆਰ ਹੁੰਦਾ, ਆਪਾਂ ਅੱਧਾ ਇੰਚ ਘਟਾ ਦੇਣਾ ਵਾ, 10 ਇੰਚ ਤੇ ਆਪਾਂ ਇੱਦਾਂ ਨਿਸ਼ਾਨ ਜਿਹੜਾ ਲਾ ਲੈਣਾ ਵਾ। ਮੈਂ ਥੋੜ੍ਹਾ ਵੱਧ ਲਾਉਂਗੀ ਕਿਉਂਕਿ ਇੱਥੇ ਮੇਰਾ ਸਿਲਾਈ ਦੇ ਵਿੱਚ ਆ ਜਾਣਾ ਵਾ, ਆਹ ਜੋੜ ਪੈਣਾ ਇੱਥੇ, ਠੀਕ ਆ। ਤੇ ਇਸੇ ਆਪਾਂ ਇੱਦਾਂ ਇੱਥੇ ਲਾ ਲਾਂਗੇ ਤੇ 3 ਇੰਚ ਆਪਾਂ ਦੇਵਾਂਗੇ ਡਾਊਨ, ਜਿੱਦਾਂ ਆਪਾਂ ਆਮ ਸਾਰੇ ਨਾਪ ਦੇ ਵਿੱਚ 3 ਇੰਚ ਡਾਊਨ ਦਿੰਨੇ ਆ। ਤੇ ਇਹਦੀ ਆਪਾਂ ਪਾ ਦਾਂਗੇ ਹੁਣ ਇੱਥੋਂ ਇਸ ਰੋਕ ਗਲਾਈ 3.25 ਜਾਂ ਨਾਪ ਦੇ ਹਿਸਾਬ ਨਾਲ ਤੁਸੀਂ ਇੱਥੇ ਇਹ ਜ਼ਿਆਦਾ ਵੀ ਪਾ ਸਕਦੇ ਜੀ। ਇਸ ਤਰੀਕੇ ਨਾਲ ਤੁਸੀਂ ਹੁਣ ਆ ਹੋ ਗਈ ਆਪਣੀ ਬੈਕ ਵਾਲੀ। ਹੁਣ ਆਪਾਂ ਪਾਉਂਦੇ ਆ ਫਰੰਟ ਵਾਲੀ।
ਅੱਧੇ ਇੰਚ ਦੀ ਆਪਾਂ ਜਿਹੜੀ ਉਹ ਫਰੰਟ ਵਾਲੀ ਜਿਹੜੀ ਆ ਪਾਉਂਦੇ ਆ ਇਸ ਤਰੀਕੇ ਨਾਲ, ਠੀਕ ਆ। ਹੁਣ ਇਹਦੀ ਆਪਾਂ ਕੱਟਦੇ ਆ, ਇਹਨੂੰ ਆਪਾਂ ਕੱਟ ਦਿੰਨੇ ਆ। ਤੇ ਇਹ ਵੇਖੋਗੇ ਤੁਸੀਂ ਨਾ, ਇਸ ਤਰ੍ਹਾਂ ਜਦੋਂ ਇਹਨੂੰ ਨਾਪ ਕਰੋਗੇ, ਇਹ ਆਪਣੇ ਕੋਲ ਉਨਾ ਹੀ ਤਿਆਰ ਹੋ ਕੇ ਆ ਜਾਊਗਾ। ਭਾਵੇਂ 10.5 ਕੀਤਾ ਨਾ, ਇਹਨੇ 11 ਇੰਚ ਹੀ ਆ ਜਾਣਾ, ਕਿਉਂਕਿ ਇਹ ਆਪਣੀ ਆਹ ਵਾਲੀ ਰੇਪ ਬਣ ਜਾਂਦੀ ਇੱਥੋਂ। ਇਹ ਅੱਧਾ ਇੰਚ ਆਪਾਂ ਨੂੰ ਇਹਦੇ ਵਿੱਚੋਂ ਮਿਲ ਜਾਂਦਾ ਵਾ। ਤੇ ਜਦੋਂ ਤੁਸੀਂ ਉਸੇ ਹਿਸਾਬ ਨਾਲ ਕੱਟ ਲੈਂਦੇ ਜੇ, ਜਿੰਨਾ ਤੁਸੀਂ ਮੋਢਾ ਕੱਟਿਆ ਉਨੀ ਤੁਸੀਂ ਇਹ ਕੱਟ ਲਈ, ਉਹ ਫਿਰ ਬਿਲਕੁਲ ਸਹੀ ਨਹੀਂ ਆਉਂਦੀ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਬਾਂਹ ਦੀ ਕਟਿੰਗ ਜਿਹੜੀ ਆ, ਕੋਈ ਵੀ ਨਾਪ ਹੋਵੇ, ਇਹ ਨਹੀਂ ਕਿ ਹੈਵੀ ਨਾਪ ਆ ਇਹਦਾ ਕਰਕੇ ਆਪਾਂ ਇਹ ਇਸ ਤਰ੍ਹਾਂ ਕੱਟਣੀ ਹੈ, ਕੋਈ ਵੀ ਨਾਪ ਹੋਵੇ ਤੁਸੀਂ ਇਸੇ ਨਾਪ ਦੇ ਨਾਲ, ਇਸੇ ਤਰੀਕੇ ਦੇ ਨਾਲ, ਇਸੇ ਫਾਰਮੂਲੇ ਦੇ ਨਾਲ ਉਹਦੀ ਕਟਿੰਗ ਕਰ ਸਕਦੇ ਜੇ। ਆਪਾਂ ਫਿਟਿੰਗ ਦਾ ਨਿਸ਼ਾਨ ਲਾ ਦਾਂਗੇ, ਆਹ ਆਪਾਂ ਪਾ ਦਾਂਗੇ। ਹੁਣ ਮੈਂ ਇਹਨੂੰ ਜੁਆਇੰਟ ਲਾ ਕੇ ਫਿਰ ਇਹਦੀ ਅਗਲੀ ਫਰੰਟ ਵਾਲੀ ਜਿਹੜੀ ਕਟਿੰਗ ਆ ਉਹ ਫੇਰ ਕਰੂੰਗੀ। ਬਸ ਆ ਨਿਸ਼ਾਨ ਲੱਗਾ, ਤੁਸੀਂ ਇਸੇ ਨਿਸ਼ਾਨ ਤੇ ਇਸ ਤਰੀਕੇ ਦੇ ਨਾਲ ਇਹਨੂੰ ਕਟਿੰਗ ਕਰ ਦੇਣੀ ਹੈ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਉਣ ਵਾਲੀ ਵੀਡੀਓ ਵੇਖਣ ਵਾਸਤੇ। ਲਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਵੀਡੀਓ ਵੇਖਣ ਲਈ।